ਕਰਾਈ ਗਈ।
ਠੀਕ ਆ ਜੀ।
ਉਹ ਸਾਡੇ ਹੁਣ ਮੰਨ ਲਾ ਵੀ ਕੱਲੀ ਨੂੰ ਮੰਨ ਲਾ ਟ੍ਰਾਂਜੈਕਸ਼ਨ ਪਾਉਣ ਵਾਸਤੇ ਕੋਈ ਬਰੀਡ ਆ ਇਹ, ਮੰਨ ਲਾ ਵੀ ਹੁਣ 35 35 ਦੇ ਲਵੇ ਲਾਉਣੇ ਜਾਣੀ ਚਾਹੀਦੀ ਆ।
ਠੀਕ ਹੈ ਜੀ, ਦੂਜਾ ਸੂਆ ਸੂਗੀ ਇਹ?
ਆਪਾਂ ਕੋਈ ਫਾਇਦਾ ਨਹੀਂ ਉਹ ਚੀਜ਼ ਦਾ।
ਠੀਕ ਹੈ,
ਦੂਜਾ ਸੂਆ ਸੂਗੀ, ਮੰਨ ਲਾ 35 ਕੁ ਦੇ ਹੇਠ ਫੇਰ।
ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Samra dairy farm ਤੇ ਤੇ Facebook page ਤੇ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਭੁਪਿੰਦਰ ਸਿੰਘ ਬਾਈ, ਪਿੰਡ-ਲੋਹਾਖੇੜਾ, ਜ਼ਿਲ੍ਹਾ ਸੰਗਰੂਰ।
ਠੀਕ ਆ ਜੀ। ਤੇ ਆਪਣਾ ਕੋਈ ਵਪਾਰ ਦਾ ਕੰਮ ਤਾਂ ਨਹੀਂ ਹੈਗਾ ਜੀ?
ਨਹੀਂ ਨਹੀਂ, ਵਪਾਰ ਦਾ ਕੰਮ ਨਹੀਂ।
ਬਾਈ ਦਾ ਫਾਰਮ ਆ, ਦੁੱਧ ਦਾ ਕੰਮ ਆ ਬਾਈ ਦਾ। ਤੇ ਅੱਜ ਕਿੰਨੇ ਜਾਨਵਰ ਸੇਲ ਨੇ ਬਾਈ ਆਪਣੇ ਲਈ?
ਅੱਜ ਦੋ ਗਾਵਾਂ ਸੇਲ ਨੇ ਵੀਰੇ ਆਪਣੇ ਲਵੇ।
ਠੀਕ ਹੈ ਜੀ, ਇੱਕ ਤੋਕੜ ਗੱਭਣ ਤੇ ਇੱਕ ਤਾਜੀ ਆ ਜੀ।
ਹਾਂਜੀ। ਹਾਂ, ਇੱਕ ਤਾਜ਼ੀ 20 ਦਿਨ ਦੀ ਸੂਈ ਵੀਰੇ।
ਠੀਕ ਹੈ, ਠੀਕ ਹੈ। ਤੇ ਆ ਇੱਕ ਨੰਬਰ ਵਾਲੀ ਦੀ ਦੇ ਦਿਓ ਡਿਟੇਲ ਜੀ।
ਇਹ 20 ਦਿਨ ਦੀ ਸੂਈ ਆ ਵੀਰੇ।
ਠੀਕ ਆ ਜੀ।
ਪਹਿਲਾ ਸੂਆ ਇਹਦਾ।
ਠੀਕ ਆ ਜੀ।
15 ਕੁ ਲੀਟਰ ਦੁੱਧ ਤਿਆਰ ਆ ਇਹਦੇ ਥੱਲੇ।
ਠੀਕ ਆ ਜੀ।
ਮਗਰ ਵੱਛੀ, ਉਹ ਆਪਾਂ ਦੇਣੀ ਨਹੀਂ ਹੈਗੀ।
ਠੀਕ ਹੈ, ਠੀਕ ਆ। ਬਾਈ ਕਹਿੰਦਾ ਨਾਲ ਵੱਛੀ ਆ ਦੋਸਤੋ, ਦੇਣੀ ਨਹੀਂ ਹੈਗੀ। ਥਣ ਥੁਣ ਦੇਖ ਸਕਦੇ ਹੋ ਪੂਰਾ ਗੈਪ ਤੇ ਪਹਿਲਾ ਸੂਆ ਆ ਗਈ।
ਇਹਨੂੰ ਹੱਥ
ਕੁਆਲਿਟੀ ਪੂਰੀ ਇੱਕ ਨੰਬਰ ਆ। ਲੇਵੇ ਪੱਖੋਂ ਲੇਵੇ ਪੱਖੋਂ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰੀ, ਫਿਕਸ ਅੱਡਰ ਆ ਗਿਆ ਦੋਸਤੋ।
ਜਾਣ ਦੇ, ਜਾਣ ਦੇ। ਲਿਆ ਮੋੜ।
ਕੁਆਲਿਟੀ ਦੇਖ ਸਕਦੇ ਹੋ, ਨਾਲ ਵੱਛੀ ਬਾਈ ਕਹਿੰਦਾ ਦੇਣੀ ਨਹੀਂ ਤੇ 15 ਲੀਟਰ ਦੁੱਧ ਤਿਆਰ ਆ ਜੀ ਹੁਣ। 15 ਲੀਟਰ।
ਮਸ਼ੀਨ ਤੇ ਚੋ ਲੇ, ਚਾਹੇ ਊਂ ਹੱਥੀਂ ਚੋ ਲੇ, ਕੋਈ ਵਹਿਮ ਨਹੀਂ।
ਠੀਕ ਹੈ, ਠੀਕ ਆ। ਬਾਈ ਕਹਿੰਦਾ ਚਾਹੇ ਮਸ਼ੀਨ ਤੇ ਚੋ ਲੋ ਤੇ ਹੱਥੀਂ ਚੋ ਲੋ, ਕੋਈ ਚੱਕਰ ਨਹੀਂ। ਤਰੀਕ ਹੈਗੀ ਆ ਦੋਸਤੋ ਅੱਜ 20 ਤੇ 12ਵਾਂ ਮਹੀਨਾ। ਲੇਵੇ ਪੱਖੋਂ ਦਿਖਾ ਦਿੰਦੇ ਆ ਤੁਹਾਨੂੰ, ਐ ਬਿਲਕੁਲ ਸਾਫ ਸੁਥਰੀ। ਥਣ ਥੁਣ ਦੇਖੋ, ਪੂਰਾ ਗੈਪ ਤੇ ਆ ਗਿਆ। ਹੁਣ ਚੋਈਆਂ ਹੋਈਆਂ ਨੇ, ਖਾਲੀ ਕਰੀਆਂ ਹੋਈਆਂ ਨੇ। ਦੇਖੋ, ਕੁਆਲਿਟੀ ਪੂਰੀ ਇੱਕ ਨੰਬਰ ਆ। ਤੇ ਕਿੰਨੇ ਦੇ ਦਾਂਗੇ ਬਾਈ ਇਹ ਬਿਲਕੁਲ ਜਾਇਜ਼ ਰੇਟ?
80,000 ਰੁਪਏ ਦੀ ਦੇ ਦਾਂਗੇ ਵੀਰੇ।
80,000 ਦੀ?
ਹਾਂਜੀ, 80,000 ਦੀ, ਦੇਣ ਲੈਣਾ।
ਬਾਈ ਕਹਿੰਦਾ 80,000 ਦੀ ਦੇ ਦਾਂਗੇ। ਦੇਖ ਸਕਦੇ ਹੋ ਦੋਸਤੋ, ਪਹਿਲਾ ਸੂਆ ਵੱਛੀ ਆ, ਕੇਰਾਂ ਲੈ ਕੇ ਕਿਸੇ ਭਰਾ ਨੇ ਕਈ ਸਾਲ ਵੇਚਣ ਦੀ ਲੋੜ ਨਹੀਂ ਹੈਗੀ। ਤੇ 2 ਨੰਬਰ ਤੇ ਤੋਕੜ ਗੱਭਣ ਆ ਗਈ ਜੀ। ਇਹ ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇੱਕ 12ਵੇਂ ਮਹੀਨੇ ਦੀ 22 ਤਰੀਕ ਨੂੰ ਵੀਰੇ 3 ਮਹੀਨਿਆਂ ਦੀ ਹੋ ਜਾਊਗੀ।
ਠੀਕ ਹੈ, ਠੀਕ। ਆਪ ਕਿਹੜੇ ਸੀਮਨ ਦੀ ਆ ਬਾਈ ਇਹ?
ਆਪ ਹੈਗੀ ਇਹ ਸਨੋਮੈਨ ਦੀ।
ਸਨੋਮੈਨ ਦੀ।
ਹਮਰ ਦਾ 66 ਸੀਮਨ ਲੱਗਾ ਹੋਇਆ ਇਹਦੇ।
ਠੀਕ ਹੈ ਜੀ, ਠੀਕ ਆ।
7 ਲੀਟਰ ਦੁੱਧ ਆ ਬਾਈ ਇਹ ਥੱਲੇ।
ਹਾਂਜੀ।
ਤੇ ਚਾਹੇ ਮਸ਼ੀਨ ਤੇ ਚੋ ਲੋ, ਚਾਹੇ ਹੱਥੀਂ ਚੋ ਲੋ।
ਠੀਕ ਆ ਬਾਈ।
ਕੋਈ ਵਹਿਮ ਨਹੀਂ ਹੈਗਾ।
ਤੇ ਬਾਈ ਫਾਰਮ ਵਾਲੇ ਤਾਂ ਗਾਵਾਂ ਲੈਂਦੇ ਹੁੰਦੇ ਨੇ, ਤੁਸੀਂ ਵੇਚ ਕਿਉਂ ਰਹੇ ਹੋਗੇ?
ਇਹਦੇ ਨਾਲ ਬਾਈ ਸਾਤੋਂ AI ਪਹਿਲਾਂ ਕਰਾਈ ਗਈ।
ਠੀਕ ਆ ਜੀ।
ਉਹ ਸਾਡੇ ਹੁਣ ਮੰਨ ਲਾ ਵੀ ਕੱਲੀ ਨੂੰ ਮੰਨ ਲਾ ਟ੍ਰਾਂਜੈਕਸ਼ਨ ਪਾਉਣ ਵਾਸਤੇ ਕੋਈ ਖਾਨਾ ਵਿਹਲਾ ਨਹੀਂ ਹੈਗਾ।
ਠੀਕ ਆ ਜੀ।
ਹਾਂ, ਕਿ ਉਹ ਹਿਸਾਬ 'ਚ ਨਹੀਂ ਆ ਰਹੀ ਖਾਨੇ।
ਤੇ ਕਿੰਨੇ ਟਾਈਮ ਦੀ ਗੱਭਣ ਆ ਜੀ ਇਹ?
ਇਹ 3 ਮਹੀਨਿਆਂ ਦੀ ਹੋ ਜੂ ਵੀਰੇ 22 ਤਰੀਕ ਨੂੰ।
3 ਮਹੀਨਿਆਂ ਦੀ ਗੱਭਣ ਦੇ ਦੋਸਤੋ ਦੇਖ ਸਕਦੇ ਹੋ, ਹੀਰੇ ਵਰਗੀ ਗਾਂ ਗਈ। ਕਿੰਨਵਾਂ ਸੂਆ ਬਾਈ ਇਹ?
ਦੂਜਾ ਸੂਆ ਸੂਣਾ ਵੀਰੇ ਨੇ।
ਦੂਜਾ ਸੂਆ ਸੂਣਾ ਗਾ ਜੀ।
ਹਾਂ।
ਠੀਕ ਆ ਜੀ, ਠੀਕ ਆ। ਤੇ ਹੁਣ 3 ਮਹੀਨਿਆਂ ਦੀ ਗੱਭਣ?
ਹਾਂ, 3 ਮਹੀਨਿਆਂ ਦੀ ਗੱਭਣ ਆ।
7 ਲੀਟਰ ਦੁੱਧ ਜੀ?
7 ਲੀਟਰ ਦੁੱਧ ਆ।
ਦੋਵੇਂ ਟਾਈਮ?
ਦੋਨੇ ਟਾਈਮ ਦਾ।
ਤੇ ਵਧੀਆ ਠੰਡੀ ਸੀਲ ਮਿਲਦੀ ਆ ਚਾਹੇ ਮਸ਼ੀਨ ਨਾਲ।
ਚਾਹੇ ਇੱਕ ਜਵਾਕ ਬੈਠੇ ਰਹਿਣ, ਕੋਈ ਵਹਿਮ ਨਹੀਂ।
ਠੀਕ ਹੈ, ਠੀਕ ਹੈ। ਹਾਈਟ ਹੂਈਟ ਦੇਖ ਸਕਦੇ ਹੋ। ਤੇ ਕਿਹੜਾ ਸੀਮਨ ਇਹਦੇ ਭਰਾਇਆ ਹੋਇਆ ਜੀ ਹੁਣ ਟੀਕਾ ਇਹ ਹੈ ਜੀ ਕਿਹੜੇ?
ਹਮਰ ਦਾ 66 ਸੀਮਨ ਭਰਾਇਆ ਹੋਇਆ ਬਾਈ।
ਹਾਮਰ ਦਾ ਜੀ?
ਹਾਂ, ਹਮਰ ਦਾ 66 ਸੀਮਨ।
ਠੀਕ ਆ ਜੀ, ਠੀਕ ਆ।
ਜਾਣ ਦੇ ਪੁੱਤ, ਜਾਣ।
ਕੁਆਲਿਟੀ ਦੇਖੋ ਦੋਸਤੋ, ਪੂਰੀ ਇੱਕ ਨੰਬਰ ਆ ਗਈ। ਤੇ ਤਾਜੀ ਦਾ ਕਿੰਨਾ ਕੁ ਦੁੱਧ ਦਿੱਤਾ ਹੋਇਆ ਬਾਈ?
ਤਾਜੀ ਦਾ ਵੀਰੇ 27 28 ਲੀਟਰ ਦਿੱਤਾ ਤੀ ਇਹਨੇ।
27 28 ਲੀਟਰ ਦੁੱਧ ਬਾਈ ਕਹਿੰਦਾ ਤਾਜੀ ਨੇ ਦਿੱਤਾ ਹੋਇਆਗਾ ਦੋਸਤੋ।
ਪਿਛਲੇ ਸੂਏ ਦੀ ਉਹ ਖੜੀ ਆ ਵੱਛੀ ਇਹਦੀ।
ਠੀਕ ਆ ਜੀ, ਆਹ ਜੀ।
ਹਾਂ, 24 ਨੰਬਰ।
ਆਹ ਪਿਛਲੇ ਸੂਏ ਦੀ ਵੱਛੀ ਆ ਗਈ ਇਹਦੀ, ਦੇਖੋ।
ਪਿੰਡ-ਲੋਹਾਖੇੜਾ, ਜ਼ਿਲ੍ਹਾ ਸੰਗਰੂਰ। ਤਰੀਕ ਹੈਗੀ ਆ 20 ਤੇ 12ਵਾਂ ਮਹੀਨਾ ਦੋਸਤੋ। ਤੋਕੜ ਗੱਭਣ ਦੀ ਬਹੁਤ ਡਿਮਾਂਡ ਆਉਂਦੀ ਆ। ਰੇਟ ਦੱਸ ਦਿਓ ਜੀ ਇਹਦਾ ਕਿੰਨਾ ਕੁ- ਕਿੰਨੇ ਦੇ?
1 ਲੱਖ ਰੁਪਏ ਦੀ ਦੇਵਾਂਗੇ ਬਾਈ ਆਪਾਂ।
1 ਲੱਖ ਦੀ ਦੇ ਦਾਂਗੇ, ਮਾਣ ਤਾਣ ਕਰ ਦਾਂਗੇ ਜੀ ਆਏ ਭਾਈ ਦਾ।
ਫੋਨ ਉਹੀ ਬੰਦਾ ਲਾਵੇ ਜਿਹੜੇ ਨੂੰ ਜ਼ਰੂਰਤ ਆ ਬਾਈ, ਬੇਫਾਲਤੂ ਫੋਨ ਨਾ ਲਾਵੇ।
ਠੀਕ ਆ ਜੀ, ਜਿਹੜੇ ਪੁਰਾਣੇ ਖਰੀਦਣੇ ਆ ਉਹੀ ਫੋਨ ਕਰੇ।
ਹਾਂ।
1 ਲੱਖ ਚੋਂ ਮਾਣ ਤਾਣ ਕਰ ਦੋਗੇ?
ਸਵਾਦ ਵਾਲਾ ਕੋਈ ਫੋਨ ਨਾ ਲਾਵੇ।
ਠੀਕ ਹੈ ਜੀ, ਠੀਕ ਆ।
ਹਾਂ।
ਤੇ ਕਿੰਨਾ ਕੁ ਦੁੱਧ ਪਾ ਦੂਗੀ ਊਂ ਬਈ ਇਹ?
ਦੁੱਧ ਬਾਈ ਜਿਹੜੇ ਹਿਸਾਬ ਨਾਲ ਬਰੀਡ ਆ ਇਹ, ਮੰਨ ਲਾ ਵੀ ਹੁਣ 35 35 ਦੇ ਲਵੇ ਲਾਉਣੇ ਜਾਣੀ ਚਾਹੀਦੀ ਆ।
ਠੀਕ ਹੈ ਜੀ, ਦੂਜਾ ਸੂਆ ਸੂਗੀ ਇਹ?
40 ਕਹਿ ਦਈਏ ਆਪਾਂ, ਕੋਈ ਫਾਇਦਾ ਨਹੀਂ ਉਹ ਚੀਜ਼ ਦਾ।
ਠੀਕ ਹੈ,
ਦੂਜਾ ਸੂਆ ਸੂਗੀ, ਮੰਨ ਲਾ 35 ਕੁ ਦੇ ਹੇਠ ਫੇੜ ਦੁੱਧ ਕੱਢੂਗੀ। ਜਿਹੜੇ ਹਿਸਾਬ ਨਾਲ ਬਰੀਡ ਆ।
ਠੀਕ ਹੈ ਜੀ। ਠੀਕ ਹੈ ਜੀ। ਲੋ ਵੀ ਦੋਸਤੋ, ਕਰ ਲਓ ਕਨੈਕਟ ਜਿਹੜੇ ਭਰਾਵਾਂ ਨੇ ਲੈਣੀ ਆ, ਤੇ ਇੱਕ ਵਾਰ ਨੰਬਰ ਦੱਸ ਦਿਓ ਜੀ ਆਪਣਾ।
98725 79900 ਵੀਰੇ, 79।
ਹਾਂਜੀ। ਠੀਕ ਹੈ, ਠੀਕ ਆ।
89900।
ਲੋ ਇੱਕ ਵਾਰ ਹੋਰ ਤੁਹਾਨੂੰ ਤੋਰਾ ਤਾਰਾ ਦਿਖਾ ਦਿੰਨੇ ਆ ਇਹਦਾ। ਪੂਰੀ ਵੱਡੀ 911 ਵਰਗੀ ਬੱਸੀ ਹੈਗੀ, ਦੇਖ ਸਕਦੇ ਹੋ। ਹਾਈਟ ਹੂਈਟ ਹੋਰ ਵੀ ਇੱਧਰ ਹੋਰ ਦਿਖਾ ਦਿਓ ਇੱਕ ਵਾਰ, ਤਾਜੀ ਦਿਖਾ ਦਿਓ ਜੀ। ਹਾਈਟ ਹੂਈਟ ਦੇਖ ਸਕਦੇ ਹੋ, ਬਾਕੀ ਫੁੱਲ ਵੱਡੀ, ਜਿਵੇਂ ਕਹਿੰਦੇ 911 ਉਹ ਚੀਜ਼ ਆ। ਫੇਸ ਦੇਖੋ ਪਹਿਲਾਂ ਤਾਂ ਇਹਦਾ, ਮੁੰਦਰ ਆ, ਮੁੰਦਰ ਕਹਿੰਦੇ ਹੁੰਦੇ ਆ ਜਿਹਨੂੰ। ਹਾਈਟ, ਥਣ ਥੁਣ ਪੂਰਾ 100 ਦੇ 100 ਗੁਣ, ਸਾਰੇ ਗੁਣ ਪੂਰੇ ਨੇ। ਚੈੱਕ ਪਾਸ ਆਪਣਾ ਡਾਕਟਰ ਲਿਆ ਕੇ ਦੋਸਤੋ ਚੈੱਕ ਪਾਸ ਕਰਾ ਸਕਦੇ ਹੋ, ਤਸੱਲੀ ਕਰਾ ਸਕਦੇ ਹੋ ਆਪਣੀ, ਲਿਆ ਕੇ ਚੈੱਕ ਪਾਸ ਕਰਾ ਸਕਦੇ ਹੋ। ਬਾਈ ਦੀ ਚੈੱਕ ਪਾਸ ਕਰਾਈ ਹੋਈ ਹੈਗੀ। ਆਹ ਦੇਖੋ, ਇੱਕ ਆ ਗਈ ਤਾਜੀ। ਲੇਵਾ ਲੂਵਾ ਦੇਖੋ ਦੋਸਤੋ ਇਹਦਾ ਵੀ ਪੂਰਾ ਬਾ ਕਮਾਲੀ ਹੈਗਾ। ਬਾਕੀ ਹੁਣ ਚਵਾਈ ਹੋਈ ਹੋਈ ਹੈਗੀ। ਲੇਵਾ ਦੇਖੋ।